ਬਾਹਰ ਆ ਜਰਾ ਕੁ। ਬਾਹਰ ਨਿਕਲ। ਰੱਬ ਤੁਹਾਨੂੰ ਗੱਡੀਆਂ ਦੇ ਦਿੰਦਾ, ਅਕਲ ਧੇਲੇ ਦੀ ਨਹੀਂ ਦਿੰਦਾ ਤੁਹਾਨੂੰ। ਕਿ ਕੋਈ ਚਲਾਉਣੀ ਤਾਂ ਸਿੱਖ ਲੈਂਦੀ। ਮੈਂ ਹੁਣੇ ਮਰ ਜਾਂਦਾ ਤੇ ਮੇਰੇ ਬੱਚੇ ਭੁੱਖੇ ਮਰ ਜਾਣੇ ਸੀ, ਮੈਨੂੰ ਕੁਝ ਹੋ ਜਾਂਦਾ ਤਾਂ। ਮੇਰੇ ਵੱਲ ਵੇਖ ਤਾਂ ਲੈਂਦੀ। ਬਾਹਰ ਆ ਜਰਾ ਕੁ। ਬਾਹਰ ਆ ਜਰਾ।
ਹਾਂ, ਦੱਸ ਕੀ ਹੈ?
ਮੇਰੇ ਵੱਲ ਵੇਖ ਤਾਂ ਲੈਂਦੀ।
ਮੈਂ ਪਰਾਏ ਬੰਦੇ ਵੱਲ ਨਹੀਂ ਦੇਖਦੀ। ਹਾਂ, ਕਿੱਦਾਂ, ਠੀਕ ਆ? ਹਾਂ, ਸਾਡੇ ਘਰ ਵੀ ਵਿਆਹ ਆਇਆ ਹੋਇਆ, ਅਸੀਂ ਵੀ ਤਿਆਰੀਆਂ 'ਚ ਲੱਗੇ ਹੋਏ ਆ। ਹਾਂ, ਜਾਨੂ ਦੇ ਪਾਪਾ ਗਏ ਹੋਏ ਆ ਸ਼ਾਪਿੰਗ ਕਰਨ, ਦੇਖਦੇ ਆ ਸਾਡੇ ਵਾਸਤੇ ਕੀ ਲੈ ਕੇ ਆਂਦੇ। ਚੱਲ ਠੀਕ ਆ, ਚੰਗਾ ਫਿਰ। ਆ ਗਏ ਤੁਸੀਂ ਸ਼ਾਪਿੰਗ ਕਰਕੇ?
ਹਾਂ, ਲੈ ਆਂਦੇ ਮੈਂ ਕੱਪੜੇ।
ਦਿਖਾਓ, ਕੀ ਲੈ ਕੇ ਆਏ?
ਇਹ ਦੋ ਡਰੈਸਾਂ ਲੈ ਕੇ ਆਂਦੀਆਂ ਮੈਂ। ਇਹ ਪਾਉਂਗਾ ਮੈਂ ਬਰਾਤ ਵਾਲੇ ਦਿਨ, ਆਹ ਪਾਉਂਗਾ ਮੈਂ ਸ਼ਗਨ ਵਾਲੇ ਦਿਨ।
ਮੰਮੀ, ਮੰਮੀ, ਡੈਡੀ ਨੇ ਤਾਂ ਚਾਚੂ ਦੇ ਵਿਆਹ ਵਾਸਤੇ ਕੱਪੜੇ ਲੈ ਲਏ, ਤੁਸੀਂ ਕੀ ਪਾਉਣਾ?
ਮੈਨੂੰ ਪਤਾ ਇਹਨੇ ਕੀ ਪਾਉਣਾ।
ਕੀ ਪਾਣਾ?
ਤੂੰ ਕਲੇਸ਼ ਹੀ ਪਾਉਣਾ।